ਦੀ ਲੋਪੋ ਦੀਏ ਪੁਰੀਏ, ਜੇਕਰ ਤੇਰੀ ਸ਼ਾਨ ਨੂੰ ਵੇਖਣ ਵੱਲ ਤੁਰੀਏ। ਇੱਥੇ ਸਬਕ ਪ੍ਰੇਮ ਦਾ ਸਭਨਾਂ ਨੇ ਪੜ੍ਹਿਆ ਹੈ, ਲੋਪੋ ਦੀ ਧਰਤੀਏ ਤੂੰ ਕੀ ਪੁੰਨ ਕਰਿਆ। ਮੈਂ ਜ਼ਿਆਦਾ ਵਿਚਾਰ ਨਹੀਂ ਕਰਾਂਗਾ, ਸਮਾਂ ਸੀਮਤ ਹੈ। ਮੈਨੂੰ ਬੇਅੰਤ ਹੁਕਮ ਹੋਏ ਨੇ ਗੁਰਸੰਗਤਾਂ ਵੱਲੋਂ, ਜੋ ਆਪਣੀ ਬੰਸਾਵਲੀ ਵੀ ਹੈ ਲੋਪੋ ਨਗਰ ਦੇ ਵਿੱਚ ਜਿੰਨੇ ਵੀ ਫਕੀਰ ਹੋਏ ਨੇ, ਹੁਕਮ ਹੋਇਆ ਸੀ ਕਿ ਉਹ ਵੀ ਸਰਵਣ ਕਰਵਾਉਣੀ ਹੈ। ਐਡੇ ਐਡੇ ਲੋਪੋ ਚ ਫਕੀਰ ਹੋਏ ਹੈ, ਹੋਰ ਵੀ ਬੇਅੰਤ ਹੁਕਮ ਹੋਏ ਨੇ, ਪਰ ਸਮਾਂ ਸੀਮਤ ਹੈ। ਮੈਂ ਸਮੇਂ ਦੀ ਨਜ਼ਾਕਤ ਨੂੰ ਸਮਝਦਾ ਹੋਇਆ ਬਸ ਇੱਕ ਮੈਂ ਕਵਿਤਾ ਕਹਿਣੀ ਹੈ, ਐਡੇ ਐਡੇ ਲੋਪੋ ਚ ਫਕੀਰ ਹੋਏ ਹੈ। ਉਪਰੰਤ ਮੈਂ ਇੱਕ ਧਾਰਨਾ ਪੜ੍ਹਨੀ ਹੈ। ਮੈਂ ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ, ਉਹ ਪਾਉਣ ਭੁਲੇਖੇ ਜੀ ਜੁਗੋ ਜੁਗ ਰੂਪ ਵਟਾਟੇ। ਸੋ ਆਓ। ਲੋਪੋ ਤੇ ਬੜਾ ਹੈ ਖੁਸ਼ ਪਰਮਾਤਮਾ, ਤਾਈਓ ਇੱਥੇ ਹੋਏ ਚੋਟੀ ਦੇ ਮਹਾਤਮਾ। ਲੋਪੋ ਤੇ ਬੜਾ ਹੈ ਖੁਸ਼ ਪਰਮਾਤਮਾ, ਤਾਈਓ ਇੱਥੇ ਹੋਏ ਚੋਟੀ ਦੇ ਮਹਾਤਮਾ। ਦਸੀਏ ਕੀ ਪੀਰ ਬੇਨਜ਼ੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ। ਲੋਪੋ ਤੇ ਬੜਾ ਹੈ ਖੁਸ਼ ਪਰਮਾਤਮਾ, ਤਾਈਓ ਇੱਥੇ ਹੋਏ ਚੋਟੀ ਦੇ ਮਹਾਤਮਾ, ਤਾਈਓ ਇੱਥੇ ਹੋਏ ਚੋਟੀ ਦੇ ਮਹਾਤਮਾ। ਦਸੀਏ ਕੀ ਪੀਰ ਬੇਨਜ਼ੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ।
ਬੜੇ ਸਾਧੂ ਹੋਏ ਇਸ ਪਿੰਡ ਦੇ ਵਿਖੇ, ਬੜੇ ਸਾਧੂ ਹੋਏ ਇਸ ਪਿੰਡ ਦੇ ਵਿਖੇ, ਹੋਏ ਜਿਹੜੇ ਜ਼ਾਹਰ ਉਹੀਓ ਨਾਮ ਤੇ ਲਿਖੇ, ਹੋਏ ਜਿਹੜੇ ਜ਼ਾਹਰ ਉਹੀਓ ਨਾਮ ਤੇ ਲਿਖੇ। ਸੁਣੋ ਮਸ਼ਹੂਰ ਜੋ ਜ਼ਮੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ। ਸਭਨਾਂ ਤੋਂ ਪਹਿਲਾਂ ਨਾਮ ਅੱਲਾ ਯਾਰ ਦਾ, ਸਭਨਾਂ ਤੋਂ ਪਹਿਲਾਂ ਨਾਮ ਅੱਲਾ ਯਾਰ ਦਾ, ਰੂਪ ਸਾਨੂੰ ਸ਼੍ਰੀ ਚੰਦ ਅਵਤਾਰ ਦਾ, ਰੂਪ ਸਾਨੂੰ ਸ਼੍ਰੀ ਚੰਦ ਅਵਤਾਰ ਦਾ, ਦੁਨੀਆ ਦੇ ਵੱਲੋਂ ਦਲਗੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ। ਸ਼ੌਣ ਸ਼ਾਹ ਜੀ ਹੋਏ ਪੂਰਨ ਮਹਾਤਮਾ, ਸ਼ੌਣ ਸ਼ਾਹ ਜੀ ਹੋਏ ਪੂਰਨ ਮਹਾਤਮਾ, ਸਭ ਚ ਪਛਾਣੀ ਅੱਲਾ ਦੀ ਸੀ ਆਤਮਾ, ਸਭ ਚ ਪਛਾਣੀ ਅੱਲਾ ਦੀ ਸੀ ਆਤਮਾ, ਤਾਈਓ ਸਭਨਾਂ ਦੀ ਯਾਦਗੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ।
ਧੰਨਾ ਸਿੰਘ ਕੋਲੇ ਦਸ਼ਮੇਸ਼ ਆਉਂਦੇ ਸੀ, ਧੰਨਾ ਸਿੰਘ ਕੋਲ ਦਸ਼ਮੇਸ਼ ਆਉਂਦੇ ਸੀ, ਆਪ ਹਲ ਵਾਹ ਕੇ ਲੰਗਰ ਚਲਾਉਂਦੇ ਸੀ, ਆਪ ਹਲ ਵਾਹ ਕੇ ਲੰਗਰ ਚਲਾਉਂਦੇ ਸੀ। ਨਿਰਮਲ ਗੰਗਾ ਦਾ ਜਿਵੇਂ ਨੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ। ਲੋਪੋ ਵਾਲੀ ਭੂਮੀ ਚ ਅਚਾਨਕ ਸਿੱਖਾ, ਆ ਲੋਪੋ ਵਾਲੀ ਭੂਮੀ ਚ ਅਚਾਨਕ ਸਿੱਖਾ, ਮਿਲੇ ਨੰਦ ਸਿੰਘ ਨੂੰ ਸੀ ਨਾਨਕ ਸਿੱਖਾ, ਮਿਲੇ ਨੰਦ ਸਿੰਘ ਨੂੰ ਸੀ ਨਾਨਕ ਸਿੱਖਾ। ਇਹ ਵੀ ਪਾਰ ਹਰਾਂ ਦੀ ਲਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ। ਰੱਖਦੇ ਨਿਦਾਨ ਸਿੰਘ ਬੂਹਾ ਬੰਦ ਸੀ, ਰੱਖਦੇ ਨਿਦਾਨ ਸਿੰਘ ਬੂਹਾ ਬੰਦ ਸੀ, ਬੱਚਿਆਂ ਦੇ ਨਾਲ ਬੋਲ ਕੇ ਆਨੰਦ ਸੀ, ਬੱਚਿਆਂ ਦੇ ਨਾਲ ਬੋਲ ਕੇ ਆਨੰਦ ਸੀ। ਤਾਰ ਗਏ ਕਰੋੜਾਂ ਜੋ ਜਹੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ, ਐਡੇ ਐਡੇ ਲੋਪੋ ਚ ਫਕੀਰ ਹੋਇਆ।
ਸੰਤ ਨਾ ਜਮੀਤ ਸਿੰਘ ਜੈਸੇ ਲੱਭਦੇ, ਸੰਤ ਨਾ ਜਮੀਤ ਸਿੰਘ ਜੈਸੇ ਲੱਭਦੇ, ਲਾਡਲੇ ਪੁੱਤਰ ਆਪ ਹੋਏ ਰੱਬ ਦੇ, ਲਾਡਲੇ ਪੁੱਤਰ ਆਪ ਹੋਏ ਰੱਬ ਦੇ, ਸਾਧੂ ਸੋਹਣੇ ਸੁੰਦਰ ਸਰੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ। ਸੰਤ ਬੋਰੇ ਵਾਲੇ ਬਿਸ਼ਨ ਸਿਉਂ ਨੂੰ ਕਹਿੰਦੇ ਸੀ, ਸੰਤ ਬੋਰੇ ਵਾਲੇ ਬਿਸ਼ਨ ਸਿਉਂ ਨੂੰ ਕਹਿੰਦੇ ਸੀ, ਸਦਾ ਦਿਲਦਾਰ ਦੇ ਨਜ਼ਾਰੇ ਲੈਂਦੇ ਸੀ, ਸਦਾ ਦਿਲਦਾਰ ਦੇ ਨਜ਼ਾਰੇ ਲੈਂਦੇ ਸੀ, ਬੜੇ ਅਲਮਸਤ ਗੰਭੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ। ਮੁਨੀ ਮਹਾਰਾਜ ਬ੍ਰਹਮ ਬੈਰਾਗੀ ਸੀ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਸਾਰੇ ਬੈਠੇ ਹਾਂ, ਉਹਨਾਂ ਦੀ ਸ਼ਾਨ ਦੇ ਵਿੱਚ ਲਿਖਦੇ ਨੇ। ਮੁਨੀ ਮਹਾਰਾਜ ਬ੍ਰਹਮ ਬੈਰਾਗੀ ਸੀ, ਅਸਲੀ ਫਕਰ ਪੂਰਨ ਤਿਆਗੀ ਸੀ, ਅਸਲੀ ਫਕਰ ਪੂਰਨ ਤਿਆਗੀ ਸੀ, ਸ਼ਾਂਤੀ ਦੇ ਸਾਗਰ ਗੰਭੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ।
ਸੁਆਮੀ ਮਿੱਤ ਸਿੰਘ ਜੀ ਪਰਮ ਗਿਆਨੀ ਸੀ। ਸੁਆਮੀ ਮਿੱਤ ਸਿੰਘ ਜੀ ਪਰਮ ਗਿਆਨੀ ਸੀ। ਬੜੇ ਹਮਦਰਦ ਦਿਲਾਂ ਦੇ ਜਾਨੀ ਸੀ। ਬੜੇ ਹਮਦਰਦ ਦਿਲਾਂ ਦੇ ਜਾਨੀ ਸੀ। ਕੱਢੇ ਜੋ ਬਚਨ ਮੁਖੋਂ ਤੀਰ ਹੋਇਆ, ਐਡੇ ਐਡੇ ਲੋਪੋਂ ਚ ਫਕੀਰ ਹੋਇਆ, ਐਡੇ ਐਡੇ ਲੋਪੋਂ ਚ ਫਕੀਰ ਹੋਇਆ, ਐਡੇ ਐਡੇ ਲੋਪੋਂ ਚ ਫਕੀਰ ਹੋਇਆ। ਧਿਆਨ ਦੇਣਾ ਜਰਾ, ਜਦੋਂ ਆਹ ਬੰਦ ਆਇਆ ਕਰਦਾ ਸੀ ਨਾ, ਸਾਰੇ ਫਕੀਰਾਂ ਨੂੰ ਸਜਦਾ ਹੈ, ਸਲਾਮ ਹੈ। ਉੱਚ ਕੋਟੀ ਦੇ ਫਕੀਰ ਨੇ ਜਿਨ੍ਹਾਂ ਨੇ ਸਾਡੇ ਲੋਪੋਂ ਨਗਰ ਨੂੰ ਸੱਚਖੰਡ ਬਣਾ ਦਿੱਤਾ। ਪਰ ਮੈਂ ਮੇਰੇ ਬਜ਼ੁਰਗਾਂ ਨੂੰ ਵੀ ਕਾਵਿ ਰਚਨਾ ਗਾਉਂਦਾ ਹੋਇਆ ਦੇਖਿਆ। ਉਹਨਾਂ ਨੇ ਕਹਿਣਾ, ਬੜੇ ਮਸਤ ਹੋ ਜਾਂਦੇ ਸੀ ਜਦੋਂ ਆਹ ਅੰਗ ਆਉਣਾ, ਆਹ ਅੰਤਰਾ ਆਉਣਾ, ਆਹ ਬੰਦ ਆਉਣਾ। ਚੋਲਾ ਸੀ ਬਦਾਮੀ, ਜੋੜਾ ਲਾਲ ਰੰਗ ਦਾ। ਉਹ ਚੋਲਾ ਸੀ ਬਦਾਮੀ, ਜੋੜਾ ਲਾਲ ਰੰਗ ਦਾ। ਗਲੀਏ ਸੱਜਣ ਜਿਹੜੇ ਪਾਸੇ ਲੰਘਦਾ, ਗਲੀਏ ਸੱਜਣ ਜਿਹੜੇ ਪਾਸੇ ਲੰਘਦਾ, ਲੋਕੀ ਕਹਿਣ ਆਏ ਰਘੁਬੀਰ ਹੋਇਆ। ਐਡੇ ਐਡੇ ਲੋਪੋਂ ਚ ਫਕੀਰ ਹੋਇਆ, ਐਡੇ ਐਡੇ ਲੋਪੋਂ ਚ ਫਕੀਰ ਹੋਇਆ, ਐਡੇ ਐਡੇ ਲੋਪੋਂ ਚ ਫਕੀਰ ਹੋਇਆ। ਸੁਆਮੀ ਦਰਬਾਰਾ ਸਿੰਘ ਆਪ ਰੱਬ ਸੀ। ਸੁਆਮੀ ਦਰਬਾਰਾ ਸਿੰਘ ਆਪ ਰੱਬ ਸੀ। ਛੇਤੀ ਓਹਲਾ ਕਰ ਗਏ ਲਏ ਤਲਬ ਸੀ। ਛੇਤੀ ਓਹਲਾ ਕਰ ਗਏ ਲਏ ਤਲਬ ਸੀ। ਵਿਸ਼ਨੂੰ ਦੀ ਖੁਦ ਤਸਵੀਰ ਹੋਇਆ। ਐਡੇ ਐਡੇ ਲੋਪੋਂ ਚ ਫਕੀਰ ਐਡੇ ਐਡੇ ਲੋਪੋਂ ਚ ਫਕੀਰ ਹੋਇਆ, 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 ਐਡੇ ਐਡੇ ਲੋਪੋਂ ਚ ਫਕੀਰ ਹੋਇਆ। ਉਹ ਕਹਿੰਦੇ ਨੇ ਨਾ, ਕਹਿੰਦੇ ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਹੈ ਤਾਂ
ਠੱਗੀ ਹੈ।
ਸਾਡੇ ਬਜ਼ੁਰਗਾਂ ਨੇ ਸਵਾਮੀ ਜੀ ਮਹਾਰਾਜ ਜੀ ਦਾ ਬਿਰਦ ਪੁਕਾਰਿਆ। ਸੱਚ ਬਾਤ ਹੈ, ਸਾਰੇ ਫਕੀਰਾਂ ਨੂੰ ਸਜਦਾ ਹੈ ਉਹੀ ਜੋਤ ਨੇ। ਸਰੀਰ ਬਦਲ ਜਾਂਦੇ ਨੇ ਪਰ ਜੋਤ ਉਹੀ ਕੰਮ ਕਰਦੀ ਹੈ। ਉਹ ਪਰਵਰਦਿਗਾਰ ਅਕਾਲ ਪੁਰਖ ਵਾਹਿਗੁਰੂ ਖੁਦਾਵੰਦ ਕਰੀਮ ਪਰਮਾਤਮਾ ਸਾਧੂਆਂ ਨੂੰ, ਮਹਾਤਮਾ ਨੂੰ, ਫਕੀਰਾਂ ਨੂੰ ਸ੍ਰਿਸ਼ਟੀ ਤੇ ਭੇਜਦਾ ਖਾਸ ਜ਼ਿੰਮੇਵਾਰੀ ਦੇ ਕੇ।
ਵਾਹਿਗੁਰੂ।
ਬਸ ਮੈਂ ਸਮਾਪਤੀ ਕਰ ਦੇਣੀ ਹੈ 2-4 ਮਿੰਟ ਦੇ ਵਿੱਚ, ਬੇਨਤੀ ਹੈ ਇਕਾਗਰਤਾ ਬਣਾ ਕੇ ਰੱਖਿਓ। ਉਹ ਖਾਸ ਜ਼ਿੰਮੇਵਾਰੀ ਸੌਂਪਦਾ ਹੈ ਪਰਵਰਦਿਗਾਰ ਸਾਧੂਆਂ ਨੂੰ, ਮਹਾਤਮਾ ਨੂੰ, ਫਕੀਰਾਂ ਨੂੰ। ਕਿਹੜੀ ਜ਼ਿੰਮੇਵਾਰੀ ਹੈ? ਪੰਚਮ ਪਾਤਸ਼ਾਹ ਜ਼ਿਕਰ ਕਰਦੇ ਨੇ ਉਸ ਜ਼ਿੰਮੇਵਾਰੀ ਦਾ।
ਵਾਹਿਗੁਰੂ।
ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ ਜੀ ਦਾਨ ਦੇ ਭਗਤੀ ਲਾਈਨ ਹਰ ਸਿਉ ਲੈਨ ਜਿਹੜੇ ਜੀਵ ਅਕਾਲ ਪੁਰਖ ਵਾਹਿਗੁਰੂ ਨਾਲੋਂ, ਅੱਲਾ ਨਾਲੋਂ, ਰਾਮ ਨਾਲੋਂ, ਭਗਵਾਨ ਨਾਲੋਂ ਟੁੱਟ ਚੁੱਕੇ ਆ, ਨਾਮ ਉਹਦਾ ਹੀ ਹੈ।
ਆਏ। ਮਿਲਾਏ।
ਆਪਾਂ ਦੁਨੀਆ ਦੇ ਲੋਕ ਉਹਨੂੰ ਪ੍ਰੇਮ ਦੇ ਵਿੱਚ ਅਲੱਗ-ਅਲੱਗ ਨਾਮਾਂ ਦੇ ਨਾਲ ਯਾਦ ਕਰਦੇ ਆ, ਸਿਰ ਉਹਨੂੰ ਹੀ ਝੁਕਾਇਆ ਜਾਂਦਾ, ਇਬਾਦਤ ਉਹਦੀ ਹੀ ਕੀਤੀ ਜਾਂਦੀ ਹੈ, ਇਬਾਦਤ ਦਾ ਢੰਗ ਜ਼ਰੂਰ ਬਦਲ ਜਾਂਦਾ ਹੈ, ਸਿਰ ਉਸ ਪਰਵਰਦਿਗਾਰ ਨੂੰ ਝੁਕਾਇਆ ਜਾਂਦਾ ਹੈ। ਜਿਹੜੀਆਂ ਰੂਹਾਂ ਉਹਦੇ ਨਾਲੋਂ ਟੁੱਟ ਚੁੱਕੀਆਂ ਨੇ, ਸਾਧੂ ਸੰਤ ਮਹਾਤਮਾ ਨਾਮ ਦਾ ਜਾਗ ਲਾ ਕੇ, ਬਾਣੀ ਦਾ, ਗੁਰਬਾਣੀ ਦਾ ਜਾਗ ਲਾ ਕੇ ਫਿਰ ਤੋਂ ਉਸ ਪ੍ਰਮਾਤਮਾ ਦੇ ਨਾਲ ਜੋੜ ਦਿੰਦੇ ਨੇ। ਇਹੋ ਜ਼ਿੰਮੇਵਾਰੀ ਬਖਸ਼ੀ ਹੁੰਦੀ ਹੈ ਪ੍ਰਮਾਤਮਾ ਨੇ ਸਾਧੂਆਂ ਨੂੰ, ਮਹਾਤਮਾ ਨੂੰ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ। ਸੋ ਆਓ ਮੈਂ ਜ਼ਿਆਦਾ ਵਿਸਤਾਰ 'ਚ ਨਾ ਜਾਵਾਂ। ਮੈਂ ਸੁਣਿਆ ਸੰਗਤ ਜੀ ਸਾਧੂ ਕਦੇ ਕਿਤੇ ਨਹੀਂ ਜਾਂਦੇ, ਉਹ ਪਾਉਣ ਭੁਲੇਖੇ ਜੀ ਜੁਗੋ ਜੁਗ ਰੂਪ ਵਟਾ ਕੇ ਆਉਂਦੇ। ਉਪਰੰਤ ਮੈਂ ਸਮਾਪਤੀ ਕਰ ਦੇਣੀ ਹੈ। ਆਓ ਸਮੁੱਚੀ ਗੁਰਸੰਗਤ ਦੀ ਸੱਚੀ ਸ਼ਰਧਾਂਜਲੀ ਹੋਈ ਹੈ। ਮੁਨੀ ਜੀ ਮਹਾਰਾਜ ਜੀ ਜਿਨ੍ਹਾਂ ਦੀ ਯਾਦ ਦੇ ਵਿੱਚ ਬੈਠੇ ਆ, ਸਭ ਨੇ ਮਿਲ ਕੇ ਬੋਲਣਾ ਹੈ। ਹਰ ਥਾਂ ਤੇ ਸੁਣਿਆ ਤੂੰ ਰਹਿਣਾ, ਹਰ ਬੁੱਤਖਾਨੇ ਵਿੱਚ ਵਸਦਾ। ਜਦੋਂ ਸਵਾਮੀ ਜੀ ਮਹਾਰਾਜ ਰਜਾ ਹੋ ਗਏ ਨਾ, ਰਜਾ ਭਾਵ ਸੱਚਖੰਡ ਵਾਸੀ ਹੋ ਗਏ ਸਵਾਮੀ ਦਰਬਾਰਾ ਸਿੰਘ ਮਹਾਰਾਜ, 1978 ਦੇ ਵਿੱਚ। ਉਸ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਕਹਿਣਾ ਮਹਾਰਾਜ ਦੀ ਯਾਦ ਦੇ ਵਿੱਚ, ਹਰ ਥਾਂ ਤੇ ਸੁਣਿਆ ਤੂੰ ਰਹਿਣਾ, ਹਰ ਬੁੱਤਖਾਨੇ ਵਿੱਚ ਵਸਦਾ ਏ, ਆ ਧੀਰ ਧਰਾ ਦੇ ਤੂੰ ਸੁਆਮੀ, ਮੇਰਾ ਦਿਲ ਕਿਉਂ ਰਹਿੰਦਾ ਨਸਦਾ ਏ, ਬਿਨ ਤੇਰੇ ਦਰਸ਼ਨ ਕੀਤਿਆਂ ਤੋਂ ਰੋ ਰੋ ਕੇ ਪਲ ਪਲ ਟੱਪਦਾ ਏ, ਦਰਬਾਰ ਵਿਛੋੜੇ ਤੇਰੇ ਦਾ ਰਹਿੰਦਾ ਜ਼ਖਮ ਹਮੇਸ਼ਾ ਦਰਬਾਰ ਵਿਛੋੜੇ ਤੇਰੇ ਦਾ ਰਹਿੰਦਾ ਜ਼ਖਮ ਹਮੇਸ਼ਾ ਰਸਦਾ ਏ।
ਰਸਦਾ ਏ।
ਆਓ ਸਮੁੱਚੀ ਗੁਰਸੰਗਤ ਦੀ ਸ਼ਰਧਾਂਜਲੀ ਹੋਈ ਹੈ। ਮੈਂ ਸੁਣਿਆ ਸੰਗਤ ਜੀ ਇੱਥੇ ਹੀ ਨੇ, ਇੱਥੇ ਹੀ ਨੇ ਮਹਾਂਪੁਰਸ਼। ਸਰੀਰਕ ਚੋਲਾ ਬਦਲ ਲਿਆ, ਪਰ ਜੋਤ ਉਹਨਾਂ ਦੀ ਅੱਜ ਵੀ ਲੋਪੋ ਨਗਰੀ ਦੇ ਵਿੱਚ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਡਾ ਨਗਰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਹਰ ਪਾਸੇ ਅਮਨ ਸ਼ਾਂਤੀ ਏਕਤਾ ਇਤਫਾਕ ਹੋਵੇ, ਫਸਲਵਾੜੀ ਤੇ ਪਾਤਸ਼ਾਹ ਰੱਖਿਆ ਕਰਨ, ਚੜ੍ਹਦੀ ਕਲਾ ਬਖਸ਼ਣ, ਸਾਡਾ ਨਗਰ ਹਮੇਸ਼ਾ ਹੀ ਬੁਲੰਦੀ ਦੇ ਵਿੱਚ ਰਵੇ, ਇਹੋ ਦੁਆਵਾਂ ਕਰਦੇ ਹਾਂ। ਕਿਉਂਕਿ ਜੇ ਅੱਜ ਸਾਡਾ ਵਜੂਦ ਹੈ ਨਾ, ਮੇਰੇ ਦਾਦਾ ਜੀ ਵੀ ਕਹਿੰਦੇ ਹੁੰਦੇ ਸੀ, ਮੇਰੇ ਪਿਤਾ ਜੀ ਵੀ ਇਹੀ ਕਹਿੰਦੇ ਹੁੰਦੇ ਸੀ ਤੇ ਅਸੀਂ ਵੀ ਇਹੀ ਕਹਿੰਦੇ ਹਾਂ, ਜੇ ਅੱਜ ਸਾਡਾ ਵਜੂਦ ਹੈ, ਸਾਡੀ ਹੋਂਦ ਹੈ, ਸਾਡੇ ਨਗਰ ਕਰਕੇ ਹੈ। ਸਾਡਾ ਨਗਰ ਸਾਡੇ ਲਈ ਬੜਾ ਪਾਵਨ ਪਵਿੱਤਰ ਪਰਮ ਪੂਜਨੀਕ ਹੈ ਤੇ ਜਿਹੜੇ ਨਗਰ ਦੇ ਵਿੱਚ ਗੁਰਸੰਗਤ ਹੈ ਉਹ ਵੀ ਸਾਡੇ ਲਈ ਪਰਮ ਪੂਜਨੀਕ ਹੈ। ਸਾਧੂ ਸੰਤ ਮਹਾਤਮਾ ਸਾਡੇ ਲਈ ਰੱਬ ਨੇ। ਸੋ ਆਓ ਜ਼ਿਆਦਾ ਵਿਚਾਰ ਨਾ ਕਰੀਏ। ਮੈਂ ਸੁਣਿਆ ਸੰਗਤ ਜੀ, ਮੈਂ ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਮੈਂ
ਸੰਗਤ ਜੀ, ਕਿਤੇ ਨਹੀਂ ਜਾਂਦੇ।
ਸਾਧੂ ਕਦੇ
ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ।
ਮੈਂ ਸੁਣਿਆ ਸੰਗਤ ਜੀ, ਮੈਂ ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਹਾਂ, ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਮੈਂ
ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ।
ਉਹ ਪਾਉਣ ਭੁਲੇਖੇ ਜੀ, ਪਾਉਣ ਭੁਲੇਖੇ ਜੀ, ਜੁਗੋ ਜੁਗ ਰੂਪ ਵਟਾ ਕੇ ਆਉਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਮੈਂ
ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ।
ਉਹ ਪਾਉਣ ਭੁਲੇਖੇ ਜੀ, ਹਾਂ, ਪੌਣ ਭੁਲੇਖੇ ਜੀ ਜੁਗੋ ਜੁਗ ਰੂਪ ਵਟਾ ਕੇ ਆਂਦੇ। ਹਾਂ, ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਓ ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੁਣਿਆ ਸੰਗਤ ਜੀ, ਸਾਧੂ ਕਦੇ ਕਿਤੇ ਨਹੀਂ ਜਾਂਦੇ। ਸੋ ਆਓ, ਇਤਨੀ ਕੁ ਹਾਜ਼ਰੀ ਭਰਦੇ ਖਿਮਾ ਦੇ ਜਾਚਕ ਹਾਂ। ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਭੋਗ ਪੈ ਚੁੱਕੇ ਨੇ, ਸੰਪੂਰਨ ਮਰਜ਼ਾਦਾ ਹੋ ਚੁੱਕੀ ਹੈ। ਆਓ ਹੁਣ ਆਪਾਂ ਦੀਵਾਨ ਦੀ ਸਮਾਪਤੀ ਕਰਨੀ ਹੈ ਔਰ ਸੰਪੂਰਨਤਾ ਦੀ ਅਰਦਾਸ ਬੇਨਤੀ ਹੋਣੀ ਹੈ। ਸ਼੍ਰੀ ਆਨੰਦ ਸਾਹਿਬ ਜੀ ਦਾ ਜਾਪ ਹੀ ਹੋ ਚੁੱਕਿਆ ਹੈ। ਆਪਾਂ ਸ਼ਲੋਕ ਪੜ੍ਹਨਾ ਹੈ ਸਮੁੱਚੀ ਗੁਰਸੰਗਤ ਨੇ, ਉਪਰੰਤ ਅਰਦਾਸ ਬੇਨਤੀ ਹੋਵੇਗੀ। ਸਤਿਗੁਰਾਂ ਦਾ ਪਾਵਨ ਪਵਿੱਤਰ ਹੁਕਮਨਾਮਾ ਸਭ ਸਰਵਣ ਕਰਾਂਗੇ ਔਰ ਅਗਲਾ ਸਮਾਂ ਮਹਾਂਪੁਰਸ਼ਾਂ ਤੋਂ ਸਰਵਣ ਕਰਨਾ ਹੈ। ਆਓ ਜਿਤਨੀਆਂ ਵੀ ਗੁਰਸੰਗਤਾਂ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਇਕੱਤਰ ਹੋਏ ਹੋ, ਸਮੁੱਚੀਆਂ ਗੁਰਸੰਗਤਾਂ ਦਾ ਪ੍ਰਬੰਧਕਾਂ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜਿੰਨੇ ਵੀ ਕਦਮ ਚੱਲ ਕੇ ਆਏ, ਸਿਰ ਮੱਥੇ, ਜੀ ਆਇਆਂ ਵਾਰੀ ਆਇਆਂ। ਸਾਰੀ ਸੰਗਤ ਦੇ ਚਰਨਾਂ ਤੇ ਕਰੋੜਾਂ ਵਾਰ ਨਮਸਕਾਰ ਹੈ। ਜੀ ਆਇਆਂ ਕਹਾਂ ਸਭ ਸੰਗਤਾਂ ਨੂੰ, ਭਾਗਾਂ ਨਾਲ ਹੀ ਮਿਲੇ ਦੀਦਾਰ ਤੁਹਾਡੇ, ਲੱਗੇ ਹਾਜ਼ਰੀ ਵਿੱਚ ਦਰਬਾਰ, ਸੱਚੇ ਪੁਰਸ਼ੋੱਤੇ ਗੁਰੂ ਅਵਤਾਰ ਤੁਹਾਡੇ।
ਵਾਹ, ਅਵਤਾਰ ਤੁਹਾਡੇ,
ਇਹਨਾਂ ਭਰੀਆਂ ਸਜੀਆਂ ਵਿੱਚ ਸੰਗਤਾਂ ਦੇ ਉੱਚੇ ਸੁੱਚੇ ਨੇ ਐਨ ਲੈ ਕੇ ਖੁਸ਼ੀ ਦੇ ਪੁਸ਼ਪ ਦਰਬਾਰ, ਸਿੰਘਾਂ ਪਾਵਾਂ ਗੁੰਦ ਕੇ ਕੰਠ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਸਿਰ ਮੱਥੇ।
ਵਿਚਾਰ ਤੁਹਾਡੇ, ਹਾਰ।
ਸੋ ਆਓ ਸਾਰੀ।